ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੀਪ ਕੁਲਦੀਪ। ਅੱਜ ਨਾ ਤੁਹਾਨੂੰ ਇੱਕ ਸ਼ਖਸ ਨਾਲ ਮਿਲਾਉਣੇ ਆ, ਜਿਹੜਾ ਕਿ ਉਹਨੇ ਟਰੈਕਟਰ ਲਿਆ ਸੀ ਸਾਰਿਆਂ ਤੋਂ ਪਹਿਲਾਂ ਆਸ਼ਾ, ਠੀਕ ਹੈ। ਉਹ ਬੰਦੇ ਨੇ ਟਰੈਕਟਰ ਉਸ ਤੋਂ ਬਾਅਦ ਹੋਰ ਵੱਡਾ ਕਰ ਲਿਆ, ਹੋਰ ਦੂਜਾ ਟਰੈਕਟਰ ਵੱਡਾ ਕਰ ਲਿਆ, ਤੇ ਉਹ ਕਿਵੇਂ ਟਰੈਕਟਰਾਂ ਨੇ ਪਾਗਲ ਕੀਤਾ, ਠੀਕ ਹੈ, ਤੇ ਕਿਵੇਂ ਉਹ ਸਟੈਂਡ ਹੋਇਆ, ਅੱਜ ਤੁਹਾਨੂੰ ਪੂਰੀ ਕਹਾਣੀ ਸੁਣਾਉਣ ਲੱਗੇ ਆ। ਕਹਾਣੀ ਤੋਂ ਬਾਅਦ ਤੁਹਾਨੂੰ ਉਹ ਬੰਦਾ ਵੀ ਮਿਲਾਵਾਂਗੇ। ਵੈਸੇ ਬੰਦੇ ਨਾਲ ਆਪਾਂ ਕੋਈ ਗੱਲਬਾਤ ਵੈਸੇ ਨਹੀਂ ਕਰਨੀ, ਕਿਉਂਕਿ ਬੰਦੇ ਨੇ ਪਾਗਲ ਕੀਤਾ ਪਿਆ ਟਰੈਕਟਰਾਂ ਨੇ। ਕਿਵੇਂ ਕੀਤਾ ਪਿਆ, ਪਹਿਲਾਂ ਸਭ ਤੋਂ ਸੁਣਾਉਣੇ ਆ ਤੁਹਾਨੂੰ। ਉਹ ਬੰਦੇ ਨੇ ਆਸ਼ਾ ਟਰੈਕਟਰ ਲੈ ਲਿਆ, ਨੀਲਾ ਜਿਹੜਾ ਕਮਾਨੀਆਂ ਵਾਲਾ ਹੁੰਦਾ, ਪੁਰਾਣਾ ਨੀਲਾ ਆਸ਼ਾ ਟਰੈਕਟਰ ਲੈ ਲਿਆ। ਆਸ਼ਾ ਟਰੈਕਟਰ ਉਹਨੇ ਭਰਤ ਭੁਰਤ ਤੇ ਲਾ ਲਿਆ। ਭਰਤ ਤੇ ਲਾਉਣ ਦੇ ਨਾਲ ਉਹਨੂੰ ਇੰਨਾ ਕੁ ਵਧੀਆ ਲੱਗਿਆ ਕਿ ਘਰ ਦਾ ਬਹੁਤ ਵਧੀਆ ਸਰਕਲ ਚੱਲਦਾ ਰਿਹਾ, ਬੱਚੇ ਪੜ੍ਹਾਏ, ਘਰ ਦਾ ਦਾਲ ਫੁਲਕਾ ਵਧੀਆ ਚੱਲਿਆ। ਇੱਕ ਮਿੰਟ ਰੁਕ ਜਾ। ਦਾਲ ਫੁਲਕਾ ਵਧੀਆ ਚੱਲਿਆ। ਦਾਲ ਫੁਲਕਾ ਵਧੀਆ ਚੱਲਣ ਦੇ ਨਾਲ ਉਹਨੇ 2 ਸਾਲ ਉਹਨੂੰ ਆਪਦੇ ਟਰੈਕਟਰ ਨੂੰ ਪੁੱਤਾਂ ਵਾਂਗੂ ਰੱਖਿਆ। ਪੁੱਤਾਂ ਵਾਂਗੂ ਰੱਖਣ ਤੋਂ ਬਾਅਦ ਉਹਦੇ ਮਨ 'ਚ ਆਇਆ ਵੀ ਕਿਉਂ ਨਾ ਹੁਣ 10 ਰੁਪਏ ਜੁੜ ਗਏ ਆਪਣੇ ਕੋਲੇ ਆ, ਕੁਛ ਸਾਲ ਲਈ ਟਰੈਕਟਰ ਵੇਚ ਦਿੰਦੇ ਤੇ ਆਪਾਂ ਐਂਟਰ ਟਰੈਕਟਰ ਕਿਉਂ ਨਾ ਲੈ ਲਈਏ। ਉਹਨੇ ਉਦੋਂ ਬਾਅਦ ਐਂਟਰ ਟਰੈਕਟਰ ਲੈ ਲਿਆ। ਐਂਟਰ ਟਰੈਕਟਰ 2 ਸਾਲ ਚਲਾਇਆ, ਸੋਹਣਾ ਚੱਲਿਆ, ਬਹੁਤ ਸੋਹਣਾ ਚੱਲਿਆ, ਦਿਲ ਨੂੰ ਰੂਹ ਸਕੂਨ ਮਿਲ ਗਿਆ ਉਹਨੂੰ। ਸਕੂਨ ਮਿਲਣ ਤੋਂ ਬਾਅਦ ਉਹਨੇ ਜਵਾਕ ਹੋਰ ਡਾਰ ਹੋ ਗਏ, ਵਧੀਆ ਪੜ੍ਹਾਏ, ਵਧੀਆ ਮਕਾਨ ਬਣਾ ਲਿਆ, ਚੰਗਾ ਘਰੇ ਗੇਟ ਲਵਾ ਲਿਆ ਉਹ ਐਂਟਰ ਦੀ ਕਮਾਈ ਨਾਲ। ਬਾਅਦ ਚ ਕੀ ਹੋਇਆ, ਉਹਨੇ ਐਂਟਰ ਵੇਚ ਕੇ ਲੈ ਲਿਆ ਬਾਈ ਜੀ ਫੋਰਡ। ਫੋਰਡ ਉਹ 2 ਮਹੀਨੇ ਰੱਖਿਆ, ਫੋਰਡ ਕਿਤੇ ਗਲਤ ਬੰਦੇ ਦੇ ਹੱਥੀਂ ਚੜ੍ਹ ਗਿਆ ਮੰਡੀ ਮੁੰਡੀ 'ਚ, ਤਾਂ ਉਹਦਾ ਇੰਜਣ ਦਾ ਹੋਣ ਵਾਲਾ ਸੀ ਕੰਮ, ਤੇ ਇੰਜਣ ਖੁੱਲ੍ਹ ਗਿਆ ਉਹਦਾ। ਇੰਜਣ ਖੁੱਲ੍ਹ ਗਿਆ ਤੇ ਉਹ ਭਰਾ ਮੇਰੇ ਦੇ ਜੁੱਲੀਆਂ ਹੀ ਵਿਕ ਗਈਆਂ, ਜਿਵੇਂ ਪੰਜਾਬੀ 'ਚ ਆਪਾਂ ਕਹਿ ਦਿੰਦੇ ਆ। ਤਾਂ ਕੋਈ ਚੀਜ਼ ਜਿੰਨਾ ਕੁਛ ਬਣਾਇਆ ਸੀ ਘਰੇ, ਸਭ ਕੁਛ ਵਿਕ ਗਿਆ। ਹੁਣ ਕੀ ਆ, ਹੁਣ ਉਹ ਰੋਟੀ ਖਾਂਦਾ, ਕੀ ਕਹਿੰਦਾ, ਇੱਕੋ ਹੀ ਗੱਲ ਕਰੀ ਜਾਂਦਾ, ਕਹਿੰਦਾ ਆਸ਼ਾ ਵੇਚ ਕੇ ਐਂਟਰ ਲੈ ਲਾਂਗੇ ਤੇ ਐਂਟਰ ਵੇਚ ਕੇ ਫੋਰਡ, ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਆਜੋ ਤੁਹਾਨੂੰ ਉਸ ਬੰਦੇ ਦੇ ਦਰਸ਼ਨ ਕਰਾਉਣੇ ਆ, ਪਰ ਉਹਦੇ ਨਾਲ ਆਪਾਂ ਗੱਲ ਕੋਈ ਨਹੀਂ ਕਰ ਸਕਦੇ, ਕਿਉਂਕਿ ਉਹਦੇ ਦਿਮਾਗ 'ਚ ਆਸ਼ਾ, ਐਂਟਰ ਤੇ ਫੋਰਡ ਹੀ ਘੁੰਮੀ ਜਾਂਦਾ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਲੈ ਲੈ ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲੈ।
ਆ ਲਓ ਬਾਈ ਜੀ ਰੋਟੀ।
ਆਸ਼ਾ ਵੇਚ ਕੇ ਐਂਟਰ ਲੈ ਲੈ, ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲੈ, ਐਂਟਰ ਵੇਚ ਕੇ ਫੋਰਡ।
ਆਸ਼ਾ ਫਿਰ ਬਾਈ ਕਿੰਨੇ ਦਾ ਵੇਚਿਆ?
ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ।
ਬਾਈ ਐਂਟਰ ਕਿੰਨੇ ਦਾ ਵੇਚਿਆ?
ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ।
ਫੋਰਡ ਵੇਚ ਕੇ ਫਿਰ ਮਹਿੰਦਰਾ ਕਿੰਨੇ ਦਾ ਲਿਆ?
ਆਸ਼ਾ ਵੇਚ ਕੇ ਐਂਟਰ ਲੈ ਲਾਂਗੇ।
ਵਿੱਚ ਪੈਸੇ ਤਾਂ ਪਾਏ ਹੀ ਹੋਣਗੇ।
ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਆਸ਼ਾ ਵੇਚ ਕੇ ਐਂਟਰ ਲੈ ਲਾਂਗੇ, ਐਂਟਰ ਵੇਚ ਕੇ ਫੋਰਡ। ਹਾਂਜੀ ਬਾਈ, ਇਹ ਜਿਹੜੀ ਆਪਾਂ ਤੁਹਾਨੂੰ ਕਹਾਣੀ ਸੁਣਾਈ ਹੈ, ਇਹ ਤੋਂ ਮੈਸੇਜ ਇਹ ਹੈ, ਕਿਸੇ ਵੀ ਮੰਡੀ ਤੇ ਤੁਸੀਂ ਟਰੈਕਟਰ ਲੈਣ ਜਾਣਾ, ਕੋਈ ਵਧੀਆ ਬੰਦੇ ਤੋਂ ਟਰੈਕਟਰ ਲਓ, ਵਧੀਆ ਬੰਦੇ ਦਾ ਸੰਨ 'ਚ ਪਾਓ, ਠੀਕ ਹੈ, ਤੁਹਾਨੂੰ ਕੋਈ ਗਲਤ ਚੀਜ਼ ਨਾ ਦਵਾ ਦੇ। ਇਹ ਕਹਾਣੀ ਤੋਂ ਸਾਡਾ ਮਕਸਦ ਇਹੀ ਹੈ ਕਿ ਬਾਅਦ ਵਿੱਚ ਬਾਈ ਜੀ ਤੱਪੜ ਹੀ ਰੁਲ ਜਾਂਦੇ, ਪੰਜਾਬੀ ਜਿਵੇਂ ਕਹਿ ਦਿੰਦੇ ਆ, ਠੀਕ ਹੈ। ਤੇ ਜੇ ਤੁਹਾਨੂੰ ਸਾਡੀ vedio ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਸਾਡੀ ਇਹ ਕਹਾਣੀ ਕਿਵੇਂ ਲੱਗੀ। ਜਿਉਂਦੇ ਰਹੋ, ਵਸਦੇ ਰਹੋ।